ਲਓ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਲਓ ਬਈ, ਅਨੰਦਪੁਰ ਸਾਹਿਬ ਪਹੁੰਚਣੇ ਵਾਲੇ ਆਪਾਂ ਤੇ ਇੱਥੇ ਤੋਂ ਦਸ ਕਿਲੋਮੀਟਰ ਰਹਿ ਗਿਆ ਤੇ ਟਾਈਮ ਹੋ ਗਿਆ ਦੋ ਵੱਜ ਗਏ ਦੁਪਹਿਰ ਦੇ। ਤੇ ਆਪਾਂ ਏਜੰਸੀ 'ਚ ਰੁਕੇ ਤੇ ਭਰਤਗੜ੍ਹ ਆਪਾਂ ਨੂੰ ਉੱਥੇ ਡੈਫ ਨਹੀਂ ਮਿਲਿਆ ਹੈਗਾ ਯਾਰ। ਤੇ ਦੋ ਡੰਡੇ ਨੇ, ਦੋ ਡੰਡਿਆਂ ਨਾਲ ਆਪਣਾ ਇੱਕ ਗੇੜਾ ਤਾਂ ਲੱਗ ਜੂਗਾ, ਬਾਕੀ ਅਗਲੇ ਚੱਕਰ ਪਾਵਾਂਗੇ ਇਹਨੂੰ ਵੀ। ਤੇ ਆਇਓ ਫਿਰ ਹੁਣ ਤੁਹਾਨੂੰ ਕ੍ਰੈਸ਼ਰ ਤੇ ਪਹੁੰਚ ਕੇ ਮਿਲਦੇ ਆ ਮਿੱਤਰੋ।
When star falls into the sky, the summer
ਲਓ ਵੀ, ਕ੍ਰੈਸ਼ਰ ਤੇ ਪਹੁੰਚ ਗਏ ਆਪਾਂ ਤੇ ਇੱਥੇ ਹਲੇ ਲੱਗਣਾ ਟਾਈਮ, ਪਲਾਂਟ ਦੀ ਰਿਪੇਅਰ ਚੱਲ ਰਹੀ ਆ। ਉਹ ਖੜੇ ਆ ਪਿੱਛੇ ਬੰਦੇ। ਤੇ ਤਿੰਨ ਵੱਜ ਗਏ ਟਾਈਮ, ਚਾਰ ਕੁ ਵਜੇ ਕਹਿੰਦੇ ਨੇ ਵੀ ਚਲਾ ਦਾਂਗੇ। ਤੇ ਇੰਨੇ ਆਪਾਂ ਗੱਡੀ ਦੀ ਕਰ ਲਈਏ ਸਫਾਈ। ਤੇ ਆਪਣਾ ਜੈਕ ਥੱਲੇ ਨਹੀਂ ਜਾ ਰਿਹਾ। ਜੈਕ ਥੱਲੇ ਨਾ ਜਾਣ ਦਾ ਉਹ ਆ ਵੀ ਇਹਦੇ ਵਿੱਚ ਹਵਾ ਭਰ ਗਈ। ਜਿਹੜਾ ਨਟ ਹੁੰਦਾ ਨਾ, ਤੁਹਾਨੂੰ ਮੈਂ ਦਿਖਾਉਣਾ ਆਹ ਉਹਦੇ ਬੁਲਬੁਲੇ ਨਿਕਲਦੇ ਨੇ ਨਾ ਉਹਦੇ, ਇਹਦੇ ਵਿੱਚ ਹਵਾ ਭਰ ਗਈ ਹਵਾ। ਹੁਣ ਹਵਾ ਨਿਕਲੂਗੀ ਤਾਂ ਇਹ ਥੱਲੇ ਜਾਊਗਾ। ਦੇਖੋ, ਲੱਗ ਗਿਆ ਜਾਣ ਥੱਲੇ। ਥੋੜ੍ਹੀ ਜਿਹੀ ਇਹਦੀ ਟੂਟੀ ਵੀ ਢਿੱਲੀ ਕਰਦੀ ਆਪਾਂ, ਫਿਰ ਇਹ ਛੇਤੀ ਥੋੜ੍ਹਾ ਜਿਹਾ ਵਗ ਜੂਗਾ ਥੱਲੇ ਨੂੰ। ਲਓ ਬਈ, ਇਹ ਲੈ ਇੰਨਾ ਕੁ ਜਾਂਦਾ ਥੱਲੇ ਇਹ। ਤੇ ਹੁਣ ਆਹ ਟਾਈਟ ਕਰ ਦਈਏ। ਇਹ ਯਾਰ ਕੋਈ ਜੈਕ ਮੰਗ ਲੈ ਗਿਆ ਤਾਂ ਬੰਦਾ ਮੇਰੇ ਤੋਂ, ਕਈ ਵਾਰ ਹੋ ਜਾਂਦਾ ਨਾ ਇੱਕ ਨਾ। ਤੇ ਹੁਣ ਆਹ ਨਟ ਨੂੰ ਕਰ ਦਈਏ ਟਾਈਟ ਆਪਾਂ। ਆਹ ਦੇ ਕਿੰਨਾ ਉਹ ਨਿਕਲਿਆ ਨਾ ਵਿੱਚੋਂ ਇਹਦੇ, ਹਾਈਡ੍ਰੋਲਿਕ ਜਿਹਾ ਹੁੰਦਾ ਇਹ ਜੈਕ ਵਾਲਾ ਤੇਲ, ਹਿਸਾਬ ਇਹਦਾ ਕਸ਼ੀ ਇਹਨੂੰ। ਤੇ ਬਾਕੀ ਗੱਡੀ ਦੀ ਕਰ ਲਈਏ ਸਫਾਈ ਥੋੜ੍ਹੀ ਜਿਹੀ ਹੋਰ, ਫੇਰ ਤੁਹਾਨੂੰ ਮਿਲਦੇ ਆ, ਕਿਉਂਕਿ ਖੰਡਾਰਾ ਹਾਲੇ ਬਹੁਤ ਪਿਆ ਵਾ। ਲਓ ਮਿੱਤਰੋ, ਟਾਈਮ ਹੋ ਗਿਆ ਸਾਢੇ ਪੰਜ ਹੋ ਗਏ, ਆਪਾਂ ਦੋ ਵਜੇ ਦੇ ਆਏ ਵੇ ਆ। ਤੇ ਇਹ ਬੰਦੇ ਨਾ ਤਾਂ ਆਪ ਸੌਂਦੇ ਨੇ ਤੇ ਨਾ ਦੂਜੇ ਨੂੰ ਸੌਣ ਦਿੰਦੇ ਨੇ। ਹਾਂ ਬਈ,
ਕੀ ਹਾਲ ਚਾਲ ਹੈ ਕਮਲ ਉਸਤਾਦ ਜੀ?
ਆਪਣਾ ਟੀਮਮੇਟ ਮਿਲ ਗਿਆ ਭਾਈ। ਕੱਲੇ ਕੱਲੇ ਗੱਡੀ ਚਲਾਉਣ ਦਾ ਵੀ ਸਵਾਦ ਜਿਹਾ ਨਹੀਂ ਆਉਂਦਾ ਹੈਗਾ, ਨਾਲ ਕੋਈ ਗੱਡੀ ਹੋਵੇ ਨਾ ਰੌਣਕ ਜਿਹੀ ਲੱਗੀ ਰਹਿੰਦੀ ਆ। ਇਹਦੇ ਵੀ ਹੁਣ ਕੀੜਾ ਜਿਹਾ ਉੱਠਦਾ ਵੀਡੀਓ ਬਣਾਉਣ ਦਾ, ਕਿਉਂ ਜੀ?
ਗਲਤ ਜਿਹਾ ਦਿਖਦਾ।
ਹੋਰ ਫਿਰ ਜੱਜਦਾ ਅੱਜ ਤਾਂ।
ਜਚਣਾ ਹੀ ਹੈ।
ਲਓ ਵੀ, ਧੁੱਪੇ ਧੁੱਪੇ ਨਾ ਆਇਆ, ਸ਼ਾਮ ਹੋ ਗਈ।
ਤੇ ਪਲਾਂਟ ਚੱਲ ਰਿਹਾ ਮਿੱਤਰੋ ਮਾਲ ਦੀ।
ਮੈਨੂੰ ਲੱਗਦਾ ਕਬ ਮੇਰੇ ਵਾਲੀ ਗੱਡੀ ਨਹੀਂ ਭਰਦੀ, ਤੀਜਾ ਨੰਬਰ ਆ ਨਾ ਮੇਰਾ।
ਉਹ ਮੁਸ਼ਕਲ ਮੁਸ਼ਕਲ।
ਮੈਂ ਤਾਂ ਲੱਗਦਾ ਘਰਾਂ ਨੂੰ ਹੀ ਜਾਵਾਂ ਕਮਲ, ਮਾਲ ਮੇਰੀ ਤਾਂ ਗੱਡੀ ਭਰਨੀ ਨਹੀਂ ਹੈਗੀ।
ਹਾਂ
ਮੈਂ ਨੱਠ ਜਾਵਾਂ ਘਰਾਂ ਨੂੰ।
ਤੂੰ ਫਿਰ ਲੰਘ ਜੀ, ਤੂੰ ਐਂ ਕਰੀ ਨਾ, ਤੂੰ ਟਾਈਮ ਦੇਖ ਲਈ ਥੋੜਾ ਜਿਹਾ, ਜੇ ਤਾਂ ਤੇਰੀ ਰਹਿੰਦੀ ਹੋਈ ਵੀ ਮਤਲਬ ਆਸ ਹੋਈ ਭਰਨੇ ਦੀ।
ਹੂੰ
ਛੇ ਵੱਜ ਗਏ,
ਆਹ ਤਾਂ ਖਤਮ ਹੈ, ਆਹ ਤਾਂ ਖਤਮ ਹੈ ਹੁਣ।
ਸਾਢੇ ਪੰਜ ਹੋ ਗਏ, ਸੱਤ ਵਜੇ ਤੱਕ ਜੇ ਤਾਂ ਭਰਦੀ ਤਾਂ ਠੀਕ ਹੈ, ਨਹੀਂ ਫਿਰ ਆਪਦਾ ਪਿੰਡ ਨੂੰ ਗੇੜ ਮਾਰੀ।
ਹਾਂ, ਆਪਣੀ ਗੱਡੀ ਹੈ।
ਕਹਿਣ ਦਾ ਭਾਵ ਬਲੌਗ ਵਾਲਿਆਂ ਥੋੜੀ ਪਤਾ ਹੈ, ਗੱਲਾਂ ਇਹ ਨਹੀਂ ਕਰੀਦੀਆਂ।
ਹਾਂ, ਬਲੌਗ ਵਾਲਿਆਂ ਨੂੰ ਵੀ ਪਤਾ ਹੀ ਹੈ, ਐਸਟੀਸੀ ਮਾਲਕ ਟਰਾਂਸਪੋਰਟ ਆ।
ਉਹ ਕੌਣ
ਬਾਤ ਨਾ ਕੋਈ ਜੀ ਸਾਡਾ ਬਾਬੂ ਜੀ।
ਉਹ ਕਰ ਰਹੇ ਆ ਵੀ ਚੱਲ ਗੱਡੀ ਦੀ ਸਫਾਈ ਕਰ ਲਈ, ਟਾਈਮ ਹੈਗਾ ਹਨੇਰੇ ਹੋਏ।
ਆ ਜਾਓ, ਮੇਰੀ ਗੱਲ ਸੁਣੋ ਕਾਕੇ ਵੀਰੇ, ਗੱਡੀ ਕੋਈ ਨਹੀਂ ਹੈਗੀ ਕ੍ਰੈਸ਼ਰ ਦੇ, ਅਸੀਂ ਦੋਵੇਂ ਖੜੇ ਮੈਨ ਵਾਲੇ ਕਮਲ, ਮਾਲ ਵਾਧੂ ਪਿਆ, ਗੱਡੀ ਭਰ ਜਾਣੀ, ਆ ਜਾਓ।
ਹਾਂ, ਮੇਰੇ ਮੂਹਰੇ ਤਾਂ ਉਹ ਹੈ ਆਪਣਾ ਦਵਿੰਦਰ।
ਲੈ ਫਿਰ ਵੀ ਭਰ ਜਾਣੀ, ਪੰਜ ਗੱਡੀਆਂ ਦਾ ਮਾਲ ਹੈ, ਚਾਰ ਤਾਂ ਗੱਡੀਆਂ ਹੋਈਆਂ ਨਾ।
ਆਇਆ।
ਹਾਂ
ਤੇ ਐਂ ਕਰੀ, ਆਉਂਦਾ ਹੋਇਆ ਨਾ ਚਾਹ ਫੜ ਲਈ, ਨਹੀਂ
ਕੋਈ ਨਾ, ਪਹਿਲਾਂ ਦੇਖਦਾ ਵੀ ਕਿੱਥੇ ਭੇਜਦਾ।
ਭਰ ਤਾਂ ਜਾਣੀ ਉਰੀ ਆ ਜਾ।
ਇੱਥੇ ਆ ਮਾਂ।
ਹੋਰ
ਭਰ ਜਾਣੀ।
ਤਾਰੂੰਗੇ ਕਿੱਥੇ?
ਹੈਂ ਤਾਰਾਂਗੇ ਕਿਤੇ ਕਿਤੇ ਤਾਂ ਤਾਰਾਂਗੇ ਉਹ।
ਤਾਰੂੰਗੇ ਕਿੱਥੇ? ਚੱਲ ਫਿਰ ਇੱਥੇ ਆ ਜਾਣਾ ਵੀਰ।
ਹੋਰ ਚਾਹ ਲਈ ਨਾਲ ਬਹੁਤ ਫੜ ਲਈ ਗਜਰੇਲਾ
ਕੋਈ ਨਾ, ਫੜ ਲਿਆਉਂਗਾ, ਇਹ ਕਿਹੜੀ ਗੱਲ ਆ।
ਲਾ।
ਓਏ ਹੋਰ ਚੱਲ ਦੇਖ ਲੈ, ਮਰਜ਼ੀ ਹੈ ਤੇਰੀ, ਗੱਡੀਆਂ ਕਾਫੀ ਹੋਰਾਂ ਖੜੀਆਂ ਹੈ।
ਕਿੰਨੀ ਹੈਗਾ?
ਮੈਂ ਤਿੰਨ ਤਾਂ ਗੱਡੀਆਂ ਸਾਡੀ ਵਾਲੀ ਹੋ ਗਈ, ਤੀਹ ਤਿਰਾਸੀ ਛਿਆਹਠ ਤਿਰਾਸੀ ਕਮਲ, ਇੱਕ ਗੱਡੀ।
ਮਾਲ ਤਾਂ ਉੱਥੇ ਮੇਰੀ ਗੱਡੀ ਦਾ ਨਹੀਂ ਹੋਇਆ ਹੈਗਾ, ਬੰਦੇ ਪਿੱਛੋਂ ਬੁਲਾਈ ਜਾਂਦਾ। ਲੋ ਵੀ ਨੇਰੇ ਹੀ ਕਰਤਾ ਪਟੂਆਂ ਨੇ। ਹੁਣ ਜਾ ਕੇ ਮਾਲ ਤਿਆਰ ਹੋਇਆ ਗੱਡੀ ਦਾ ਆਪਣੀ ਦਾ, ਤੇ ਹੁਣ ਭਰਾਉਨੇ ਆ। ਲਾ ਲਵਾਂ ਮਾੜੀ ਸਾਈਡ ਤੇ ਨੂੰ ਮੈਂ। ਲਓ ਵੀ ਗੱਡੀਆਂ ਤਾਂ ਆਪਣੀਆਂ ਤਿੰਨ ਚਾਰ ਖੜੀਆਂ ਨੇ, ਮਾਲ ਹਜੇ ਇੱਕ ਦੇ ਹੀ ਤਿਆਰ ਹੋਇਆ, ਹੋ ਗਿਆ ਡੇਢ ਕੁ ਗੱਡੀ ਦਾ ਮਾਲ। ਚਲੋ ਦੇਖਦੇ ਆ ਕਿਆ ਬਣਦਾ ਮਿੱਤਰੋ। ਆਪਣੀ ਗੱਡੀ ਤਾਂ ਭਰ ਗਈ ਤੇ ਆਪਣੇ ਯਾਰ ਦੀ ਗੱਡੀ ਰਹਿ ਗਈ ਅੱਜ, ਉਹ ਖੜਾ। ਤੇ ਚਲੋ ਫਿਰ ਨਿਕਲੀ ਇੱਥੋਂ, ਗਾਹਾਂ ਜਾ ਕੇ ਮਿਲਦੇ ਆ ਤੁਹਾਨੂੰ। ਲਓ ਬਾਈ ਡੈਫ ਵਾਲਾ ਡੰਡਾ ਵੀ ਇੱਕੇ ਰਹਿ ਗਿਆ ਆਪਣਾ ਤਾਂ। ਆਹ ਜਿਹੜਾ ਸੌਖਾ ਸੌਖਾ ਜਿਹਾ ਲੱਗ ਜਾਵੇ, ਆਹ ਕਿਹੜਾ ਲਵਾ ਦੇਵੇ ਗੱਡੀ। ਕੱਲ੍ਹ ਨੂੰ ਤਾਂ ਫਿਰ ਸਵੇਰੇ ਮੈਂ ਪਵਾ ਹੀ ਲੈਣਾ ਏਜੰਸੀ 'ਚ ਜਾ ਕੇ, ਸਰਹੰਦੇ ਪਾਵਾਂਗੇ ਯੂਰੀਆ। ਤੇ ਜ਼ਿਆਦਾਤਰ ਆਪਾਂ ਯੂਰੀਆ ਏਜੰਸੀ 'ਚ ਵੀ ਪਵਾਈਦਾ ਮਿੱਤਰੋ, ਬਾਹਰ ਵੀ ਉੱਥੇ ਐਂ ਤਾਂ ਅੱਗੇ ਵੀ ਲੱਗੇ ਹੋਏ ਨੇ ਢਾਬਿਆਂ ਦੇ ਉੱਤੇ ਪੰਪ ਜੇ, ਉਹ ਕੰਪਨੀ ਸਾਡੀ ਮਨਾ ਕਰ ਦਿੰਦੀ ਆ ਵੀ ਉਹ ਨਾ ਪਾਇਆ ਕਰੋ, ਵੀ ਖਬਰਾਂ ਕਿੱਦਾਂ ਦਾ ਹੁੰਦਾ। ਵਹਿਮ ਹੈ, ਤੁਹਾਨੂੰ ਪਤਾ ਹੀ ਆ, ਵਹਿਮ ਦਾ ਕੋਈ ਇਲਾਜ ਨਹੀਂ, ਇੱਕੋ ਗੱਲ ਹੁੰਦੀ ਆ ਵੈਸੇ ਤਾਂ। ਤੇ ਦੁਨੀਆ ਭਰ ਪਾਉ ਦੁਨੀਆ ਭਰ ਦੀ ਗੱਡੀ ਪਾਉਂਦੀ ਆ। ਤੇ ਸ਼ੀਸ਼ਾ ਆਪਣਾ ਥੋੜ੍ਹਾ ਜਿਹਾ ਜਿਹਾ ਸਾਫ਼ ਕਰਨ ਵਾਲਾ ਤਾਂ ਬਸ ਘੋਲ ਜਿਹੀ ਹੋ ਜਾਂਦੀ ਆ। ਲੈ ਆਉਂਦੇ, ਮੈਂ ਕਿਹਾ ਜਾਈ ਜਾਣ ਦੇ, ਚੱਕ ਦੇ ਘੜੇ ਤੋਂ ਕੋਲਾ। ਰਸਤਾ ਇੱਕ ਨੰਬਰ ਆ, ਧੁੰਦ ਹੈ ਨਹੀਂ। ਤੇ ਮਿੱਤਰੋ ਹੁਣ ਚੱਲੀਏ ਫਿਰ, ਲਵੇ ਲੱਗੀਏ। ਆਜੋ ਫਿਰ ਤੁਹਾਨੂੰ ਗਾਹਾਂ ਜਾ ਕੇ ਮਿਲਦੇ ਹਾਂ। ਲਓ ਵੀ ਮਿੱਤਰੋ, ਭਾਦਸੋਂ ਪਹੁੰਚ ਗਏ ਤੇ ਆਪਾਂ ਤੇ ਰੋਟੀ ਪਾਣੀ ਖਾ ਲਿਆ ਇੱਥੇ। ਤੇ ਹੁਣ ਆਪਾਂ ਚੱਲੀਏ, ਟਾਈਮ ਹੋ ਗਿਆ ਜ਼ਿਆਦਾ। ਲਓ ਬਈ ਮਾਰੀਏ ਗੇਅਰ, ਟਾਈਮ ਚੈੱਕ ਕਰੋ, ਸਾਢੇ ਬਾਰਾਂ ਹੋ ਗਏ ਤੇ ਆਪਾਂ ਹੈਗੇ ਆ ਇਸ ਟਾਈਮ ਭਾਦਸੋਂ। ਤੇ ਹੁਣ ਆਪਣੀ ਸਲਾਹ ਇਹ ਵੀ ਧੁੰਦ ਤੋਂ ਪਹਿਲਾਂ ਪਹਿਲਾਂ ਚੱਲੀਏ, ਲਵੇ ਲੱਗ ਜਾਈਏ। ਭਵਾਨੀਗੜ੍ਹ ਦੇ ਕੋਲ ਖਾਲੀ ਕਰਨੀ ਆਪਾਂ ਨੇ ਗੱਡੀ, ਉੱਥੇ ਤੋਂ ਪੰਦਰਾਂ ਕੁ ਕਿਲੋਮੀਟਰ ਦਾ ਰਸਤਾ ਹੈ ਜਿੱਥੇ ਭਵਾਨੀਗੜ੍ਹ ਤੋਂ। ਤੇ ਮੈਨੂੰ ਆਏਂ ਵੀ ਧੁੰਦ ਨਾ ਪੈ ਜਾਵੇ, ਹੁਣ ਤਾਂ ਮੌਸਮ ਕਲੀਅਰ ਆ, ਕਿਉਂਕਿ ਜੇ ਮੈਂ ਇੱਥੇ ਸੌਂ ਗਿਆ ਸਵੇਰੇ ਪੰਜ ਛੇ ਵਜੇ ਤੱਕ ਅੱਖ ਨਹੀਂ ਖੁੱਲ੍ਹਣੀ ਹੈਗੀ, ਫਿਰ ਧੁੰਦ ਹੋ ਜਾਣੀ ਆ। ਸੋ ਇਸ ਤੋਂ ਵਧੀਆ ਵੀ ਮੈਂ ਹੁਣ ਲਵੇ ਲੱਗ ਕੇ ਸੌਵਾਂ। ਲਓ ਵੀ ਗੁੱਡ ਮਾਰਨਿੰਗ ਹੋ ਗਈ ਤੇ ਧੁੰਦ ਮਿੱਤਰੋ ਬਹੁਤ ਆ ਗਈ। ਵਧੀਆ ਰਹਿ ਗਏ ਆਪਾਂ ਰਾਤ ਲਵੇ ਲੱਗ ਗਏ। ਕਰੋ ਜੀ ਇੱਕ ਕੁਛ ਵੀ ਨਹੀਂ ਦਿੰਦਾ ਹੈਗਾ। ਹੁਣ ਇੱਥੇ ਤੋਂ ਆਪਣਾ ਅੱਧੇ ਘੰਟੇ ਦਾ ਸਫ਼ਰ ਰਹਿ ਗਿਆ ਸਾਰਾ। ਉਹ ਚਲੋ ਹੌਲੀ ਹੌਲੀ ਪਹੁੰਚ ਜਾਂਗੇ ਹੁਣ। ਆਹੀ ਫਾਇਦਾ ਹੁੰਦਾ ਧੁੰਦ ਦਾ, ਧੁੰਦ ਤੋਂ ਪਹਿਲਾਂ ਪਹਿਲਾਂ ਬੰਦਾ ਲਵੇ ਲੱਗ ਜੇ, ਨਹੀਂ ਮੁੜ ਕੇ ਸਾਰੀ ਰਾਤ ਹੈਰਾਨ ਹੁੰਦਾ ਮੈਂ ਇਹਦੇ ਵਿੱਚ। ਕੁਛ ਨਹੀਂ ਦਿੰਦਾ ਹੈਗਾ, ਧੁੰਦ ਬਹੁਤ ਹੋਈ ਵੀ ਆ। ਤੇ ਚਲੋ ਜੀ ਆਜੋ ਫਿਰ ਅੱਗੇ ਮਿਲਦੇ ਆ ਜਾ ਕੇ। ਲਓ ਬਈ ਚੰਗਾ ਭਲਾ ਦਿਖੀ ਜਾ ਰਿਹਾ ਬੰਦੇ, ਪਤਾ ਨਹੀਂ ਫਿਰ ਵੀ ਕਿਉਂ ਨਹੀਂ ਗੱਡੀਆਂ ਤੋਰਦੇ ਹਨ। ਵੀਹ ਦੀ ਸਪੀਡ ਤੇ ਜਾ ਰਹੇ ਨੇ। ਇਹ ਤੁਸੀਂ ਤੋਰ ਲਓ, ਨਹੀਂ ਤੋਰਨੀ ਸਾਈਡ ਤੇ ਲਾ ਲਓ। ਆਪ ਤਾਂ ਤੁਸੀਂ ਹੈਰਾਨ ਹੁੰਦੇ ਹੋ, ਦੂਜਿਆਂ ਨੂੰ ਵੀ ਹੈਰਾਨ ਕਰਦੇ ਹੋ। ਧੁੰਦ 'ਚ ਓਵਰਟੇਕ ਕਰਨਾ ਵੀ ਕਿਹੜਾ ਸੌਖਾ ਸਾਲਾ, ਐਂ ਪਤਾ ਉੱਧਰੋਂ ਆ ਜਾਵੇ।
ਆਹੀ ਪੰਗੇ ਨੇ ਮਿੱਤਰੋ, ਇੱਕ ਅੱਧਾ ਬੰਦਾ ਕਲਾਨੇ ਜਾ ਆ ਜਾਵੇ ਜੇ ਮੂਹਰੇ, ਬਸ ਹੋ ਗਿਆ ਕੰਮ ਧੁੰਦ ਚ ਤਾਂ ਫਿਰ। ਹੁਣ ਨਾ ਤਾਂ ਉਹ ਤੋਰਦਾ ਗੱਡੀ, ਨਾ ਕੋਈ ਲੈਣਾ ਨਾ ਕੋਈ ਦੇਣਾ। ਤੇ ਆ ਮਹਿਕਮਾ ਉੱਪਰ ਨੂੰ ਆਉਂਦਾ ਦੋਏ ਲੋਟ ਨਾਨ ਸਟਾਪ। ਸ਼ੀਸ਼ੇ ਸ਼ੂਸ਼ੇ ਹੋ ਗਏ ਆਪਣੇ ਐਨ ਓਕੇ ਕੰਮ। ਤੇ ਚਲੋ ਫਿਰ ਧੁੰਦ 'ਚ ਧਿਆਨ ਨਾਲ ਚਲਾ ਲਈਏ ਗੱਡੀ। ਤੇ ਮਿੱਤਰੋ ਗੱਡੀ ਹੋ ਗਈ ਆਪਣੀ ਖਾਲੀ, ਤੇ ਉਹੀ ਹੁਣ ਸੇਮ ਰੂਟੀਨ, ਵਾਪਸ ਜਾਓ, ਗੱਡੀ ਭਰੋ। ਸਾਡਾ ਕੋਈ ਖਾਸ ਉਹ ਨਹੀਂ ਹੈਗਾ ਵੀ ਹਾਂ ਮੋੜ ਘੋੜੇ ਵਾਲਾ ਕੰਮ ਆ, ਗੱਡੀ ਭਰੋ ਖਾਲੀ ਕਰੋ, ਖਾਲੀ ਕਰੋ ਫੇਰ ਭਰੋ, ਆਹੀ ਚੱਲੀ ਜਾਂਦਾ ਕੰਮ। ਤੇ ਨਾ ਕੋਈ ਜ਼ਿਆਦਾ ਕੋਈ ਵਿਊ ਆ ਦਿਖਾ ਹੁੰਦੇ ਨੇ, ਕਿਉਂਕਿ ਰਾਤ ਨੂੰ ਚੱਲੀਏ ਜ਼ਿਆਦਾਤਰ, ਤਾਂ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਕੰਮ। ਤੇ ਬਾਕੀ ਆਜੋ ਫਿਰ ਮਿੱਤਰੋ, ਭਵਾਨੀਗੜ੍ਹ ਪਹੁੰਚ ਗਏ ਆਪਾਂ ਖਾਲੀ ਕਰਕੇ ਗੱਡੀ। ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਸਰਹੰਦ ਜਾ ਕੇ। ਸਰਹੰਦ ਫਿਰ ਆਪਾਂ ਉਹ ਪਾਉਣਾ ਆਪਾਂ ਨੇ ਆਪਣੀ ਗੱਡੀ 'ਚ ਡੈਫ, ਉਹ ਵੀ ਸਿਰੇ ਲੱਗਿਆ ਹੋਇਆ, ਗੇੜਾ ਤਾਂ ਚੱਲ ਇੱਕ ਲੱਗ ਗਿਆ। ਤੇ ਆਜੋ ਫਿਰ। ਲਓ ਬਾਈ, ਡੈਫ ਪੈ ਗਿਆ ਆਪਣੀ ਗੱਡੀ 'ਚ, ਹੁਣ ਕੰਮ ਰੈਡੀ ਟੂ ਗੋ ਆ ਪੂਰਾ, ਆਪਾਂ ਚੱਲੀਏ। ਤੇ ਆਜੋ ਫਿਰ ਬਾਹਰ ਮਿਲਦੇ ਆ ਤੁਹਾਨੂੰ।